ਇਹ ਹੈ ਜੀ ਭਗਵਾਨ ਵਾਲਮੀਕੀ ਜੀ ਦੀ ਮੂਰਤੀ। ਇਹ ਹੈ ਜੀ ਭਗਵਾਨ ਵਾਲਮੀਕੀ ਦਾ ਆਸ਼ਰਮ, ਜੋ ਕਿ ਰਾਮ ਤੀਰਥ ਦੇ ਵਿੱਚ ਹੈ। Punjabi Travel Goga channel ਦੇਖਣ ਵਾਲੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਅੱਜ ਦੇ ਇਸ ਬਲੌਗ ਵਿੱਚ ਅਸੀਂ ਤੁਹਾਨੂੰ ਪਾਵਨ ਸਥਾਨ Ram Tirth Amritsar ਉਹਦੇ ਦਰਸ਼ਨ ਕਰਾਵਾਂਗੇ। ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ। ਜੇਕਰ ਤੁਸੀਂ ਇਸ ਚੈਨਲ ਨਾਲ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। Ram Tirth Amritsar ਜੋ ਕਿ ਅੰਮ੍ਰਿਤਸਰ ਤੋਂ 8.5 ਕਿਲੋਮੀਟਰ ਹੈ, ਚੁਗਾਵਾਂ ਰੋਡ ਤੇ। ਇਹ ਹੈ ਜੀ ਚੁਗਾਵਾਂ ਰੋਡ। ਇੱਥੋਂ 3 ਵੀਲਰ, ਊਬਰ ਤੇ ਆਰਾਮ ਨਾਲ ਜਾਇਆ ਜਾ ਸਕਦਾ, ਕੋਈ ਜ਼ਿਆਦਾ ਦੂਰ ਨਹੀਂ। ਇਹ ਚੁਗਾਵਾਂ ਰੋਡ ਹੈ ਜੀ। ਹੁਣ ਇਸ ਰੋਡ ਤੋਂ ਅਸੀਂ ਸੱਜੇ ਹੱਥ ਅੱਗੋਂ ਮੁੜਾਂਗੇ, ਜੋ ਕਿ Ram Tirth Amritsar ਨੂੰ ਜਾਣ ਵਾਲਾ ਸੜਕ ਦੇ ਉੱਪਰ ਮੇਨ ਗੇਟ ਹੈ। ਰਾਮ ਤੀਰਥ ਇਹ ਰਮਾਇਣ ਕਾਲ ਨਾਲ ਸੰਬੰਧਿਤ ਹੈ। ਲਓ ਜੀ, ਅਸੀਂ ਹੁਣ ਇੱਥੋਂ ਮੋੜ ਮੁੜਾਂਗੇ, ਜਿੱਥੇ ਮੁੜ ਕੇ ਅਸੀਂ, ਇਹ ਆ ਗਿਆ ਜੀ ਮੋੜ, ਇੱਥੋਂ ਅਸੀਂ ਮੁੜਾਂਗੇ। ਹੁਣ ਅਸੀਂ ਸੱਜੇ ਹੱਥ ਮੁੜ ਗਏ। ਇੱਥੋਂ ਲਗਭਗ 6-700 ਮੀਟਰ ਤੇ ਰਾਮ ਤੀਰਥ ਦਾ ਮੇਨ ਗੇਟ ਹੈ ਜੀ। ਇਹ ਸੜਕ ਇੱਥੋਂ ਸਿੱਧੀ ਰਾਮ ਤੀਰਥ ਵੱਲ ਜਾਂਦੀ ਹੈ ਜੀ। ਇੱਥੇ ਖੱਬੇ ਹੱਥ ਕਾਰ ਪਾਰਕਿੰਗ, ਗਊਸ਼ਾਲਾ, ਬਣੀ ਹੋਈ ਹੈ। ਲਓ ਜੀ, ਅਸੀਂ ਪਾਵਨ ਸਥਾਨ Ram Tirth Amritsar ਦੇ ਕੋਲ ਪਹੁੰਚ ਗਏ। ਹੁਣ ਅਸੀਂ ਤੁਹਾਨੂੰ ਇਸ ਦੇ ਅੰਦਰੋਂ ਦਰਸ਼ਨ ਕਰਾਵਾਂਗੇ। ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ। ਇਹ ਹੈ ਜੀ ਰਾਮ ਤੀਰਥ ਦਾ ਮੇਨ ਗੇਟ। ਅਸੀਂ ਆਪਣੀਆਂ ਬੂਟ ਚੱਪਲਾਂ ਲਾਤੀਆਂ। ਇਹ ਦੁਕਾਨਾਂ ਨੇ ਬਾਹਰ ਜੀ, ਜਿਹੜੇ ਜੋ ਕਿ ਬਹੁਤ ਸਜੀਆਂ ਹੋਈਆਂ। ਹੁਣ ਅਸੀਂ ਤੁਹਾਨੂੰ ਅੰਦਰੋਂ ਦਰਸ਼ਨ ਕਰਾਵਾਂਗੇ। ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ।
ਇਹ ਹੈ ਜੀ ਸਾਡੇ ਚੈਨਲ ਨੂੰ ਪਿਆਰ ਕਰਨ ਵਾਲੇ ਦਰਸ਼ਕ ਵੀਰ, ਪਵਨ ਵਾਲਮੀਕੀ ਤੀਰਥ ਸਥਾਨ ਅੰਮ੍ਰਿਤਸਰ। ਲਓ ਜੀ, ਅਸੀਂ ਤੁਹਾਨੂੰ ਅੰਦਰ ਲੈ ਕੇ ਜਾਂਦੇ ਹਾਂ। ਸ਼ਰਧਾਲੂ ਬਹੁਤ ਆਏ ਹੋਏ ਨੇ। ਇਹ ਨੇ ਜੀ ਵੀਰ ਸਾਡੇ, ਜੋ ਸਾਡੇ ਚੈਨਲ ਨੂੰ ਪਿਆਰ ਕਰਦੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਹੈ ਜੀ ਵਾਲਮੀਕੀ ਜੀ ਦੀ ਫੋਟੋ, ਮੂਰਤੀ। ਇਹ ਹੈ ਜੀ ਇੱਥੋਂ ਦਾ ਵਿਸ਼ਾਲ ਸਰੋਵਰ। ਇਹ ਹੈ ਜੀ ਰਾਮ ਤੀਰਥ ਦੇ ਵਿੱਚ ਮੰਦਿਰ। ਜੋ ਕਿ ਪੁਰਾਤਨ ਸਮੇਂ ਤੋਂ ਨੇ। ਹੁਣ ਅਸੀਂ ਤੁਹਾਨੂੰ ਵਾਲਮੀਕੀ ਆਸ਼ਰਮ ਦੇ ਵਿੱਚ ਲੈ ਕੇ ਜਾਵਾਂਗੇ, ਜਿੱਥੇ ਉਹਨਾਂ ਨੇ ਰਮਾਇਣ ਲਿਖੀ ਸੀ। ਇਹ ਹੈ ਜੀ ਵਾਲਮੀਕੀ ਆਸ਼ਰਮ। ਇਸ ਥਾਂ ਤੇ ਉਹਨਾਂ ਨੇ ਜਿਹੜੀ ਰਮਾਇਣ ਲਿਖੀ ਸੀ। ਵਾਲਮੀਕੀ ਆਸ਼ਰਮ ਜਿਹੜਾ ਹੈਗਾ ਬਹੁਤ ਵਧੀਆ ਬਣਿਆ ਹੋਇਆ, ਜੋ ਕਿ ਦੇਖਣ ਲਾਇਕ ਹੈ। ਦੂਰ ਦੁਰਾਡੇ ਤੋਂ, ਦੇਸ਼ ਵਿਦੇਸ਼ ਦੇ ਵਿੱਚੋਂ ਸ਼ਰਧਾਲੂ ਇੱਥੇ ਪਹੁੰਚੇ ਹੋਏ ਨੇ। ਲਓ ਜੀ, ਅਸੀਂ ਹੁਣ ਤੁਹਾਨੂੰ ਭਗਵਾਨ ਵਾਲਮੀਕੀ ਆਸ਼ਰਮ ਦੇ ਵਿੱਚ ਲੈ ਕੇ ਜਾਵਾਂਗੇ, ਜਿੱਥੇ ਉਹਨਾਂ ਦੀ ਮੂਰਤੀ ਬਹੁਤ ਵਧੀਆ ਲੱਗੀ ਹੋਈ ਹੈ, ਜੋ ਕਿ ਦੇਖਣ ਲਾਇਕ ਹੈ। ਇਸ ਥਾਂ ਤੇ ਉਹਨਾਂ ਨੇ ਜਿਹੜੀ ਹੈ ਰਮਾਇਣ ਲਿਖੀ ਸੀ। ਇਹ ਸਥਾਨ ਜਿਹੜਾ ਰਮਾਇਣ ਕਾਲ ਨਾਲ ਹੀ ਸੰਬੰਧਿਤ ਹੈ। ਭਾਈ ਸਾਹਮਣੇ ਭਗਵਾਨ ਵਾਲਮੀਕੀ ਜੀ ਦੀ ਮੂਰਤੀ। ਸ਼ਰਧਾਲੂ ਦੂਰ ਦੁਰਾਡੇ ਤੋਂ ਆਪਣੀਆਂ ਮਨੋਕਾਮਨਾਵਾਂ ਲੈ ਕੇ ਆਏ ਨੇ ਅਤੇ ਆਪਣੇ ਮੱਥਾ ਟੇਕ ਰਹੇ ਨੇ। ਪੁਜਾਰੀ ਜੀ ਉੱਥੇ ਖੜ੍ਹੇ ਆ। ਭਗਵਾਨ ਵਾਲਮੀਕੀ ਜੀ ਦੀ ਮੂਰਤੀ।
ਹੁਣ ਅਸੀਂ ਪਰਿਕਰਮਾ ਕਰ ਰਹੇ ਹਾਂ। ਇਹ ਸਾਡੇ ਸਿਕਿਉਰਿਟੀ ਵਾਲੇ ਵੀਰ ਜੋ ਕਿ ਆਪਣੀ ਡਿਊਟੀ ਨਿਭਾ ਰਹੇ ਨੇ ਅਤੇ ਅਨੁਸ਼ਾਸਨ ਨੂੰ ਜਿਹੜਾ ਹੈਗਾ ਮੇਨਟੇਨ ਕਰ ਰਹੇ ਨੇ। ਹੋਰ ਸ਼ਰਧਾਲੂ ਜਿਹੜਾ ਪਰਿਕਰਮਾ ਕਰ ਰਹੇ ਨੇ। ਲਓ ਜੀ, ਅਸੀਂ ਆਪਣੀ ਪਰਿਕਰਮਾ ਪੂਰੀ ਕਰ ਲਈ। ਹੁਣ ਅਸੀਂ ਤੁਹਾਨੂੰ ਬਾਹਰ ਹੋਰ ਜੋ ਮੰਦਰ ਨੇ ਉਹ ਦਿਖਾਵਾਂਗੇ। ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ। ਆਹ ਲਓ ਜੀ, ਇਹ ਬਾਹਰ ਹੈ ਆਸ਼ਰਮ ਦੇ ਬਾਹਰਲਾ ਦ੍ਰਿਸ਼। ਸਰੋਵਰ ਦੋਨਾਂ ਪਾਸੇ ਹੈ ਜੋ ਕਿ ਬਹੁਤ ਹੀ ਵੱਡਾ ਹੈ। ਦੂਰ ਦੁਰਾਡੇ ਤੋਂ ਸੰਗਤਾਂ ਆ ਕੇ ਇੱਥੇ ਇਸ਼ਨਾਨ ਕਰਦੀਆਂ। ਇਹ ਤੀਰਥ ਸਥਾਨ ਜਿਹੜਾ ਰਮਾਇਣ ਕਾਲ ਨਾਲ ਸੰਬੰਧਿਤ ਹੈ, ਜਿਸ ਸਮੇਂ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਸੀਤਾ ਮਾਤਾ ਦਾ ਤਿਆਗ ਕੀਤਾ ਸੀ ਤਾਂ ਸੀਤਾ ਮਾਤਾ ਨੇ ਵਾਲਮੀਕੀ ਆਸ਼ਰਮ ਦੇ ਵਿੱਚ ਆਸਰਾ ਲਿਆ ਸੀ। ਇਸ ਥਾਂ ਤੇ ਹੀ lavkush ਦਾ ਜਨਮ ਹੋਇਆ ਅਤੇ ਉਹਨਾਂ ਨੇ ਜਿਹੜੀ ਵਿੱਦਿਆ ਵੀ ਭਗਵਾਨ ਵਾਲਮੀਕੀ ਜੀ ਤੋਂ ਗ੍ਰਹਿਣ ਕੀਤੀ ਸੀ ਅਤੇ ਸਮੇਤ ਜੱਗੇ ਦਾ ਘੋੜਾ ਜੋ ਕਿ ਛੱਡਿਆ ਗਿਆ ਸੀ ਤੇ ਆਪਣੇ lavkush ਜੀ ਨੇ ਉਹ ਫੜ ਕੇ ਇੱਥੇ ਜਿਹੜਾ ਬ੍ਰਿਕਸ਼ ਨਾਲ ਬੰਨ੍ਹਿਆ ਸੀ, ਉਹ ਵੀ ਇੱਥੇ ਬ੍ਰਿਕਸ਼ ਮੌਜੂਦ ਹੈ। ਕਿਰਪਾ ਕਰਕੇ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਅਸੀਂ ਹਰ ਇੱਕ ਥਾਂ ਦੇ ਦਰਸ਼ਨ ਕਰਾਵਾਂਗੇ। ਲਓ ਜੀ, ਅਸੀਂ ਆਪਣੀ ਜਿਹੜੀ ਆ ਪਰਿਕਰਮਾ ਪੂਰੀ ਕਰ ਲਈ ਹੈ। ਹੁਣ ਅਸੀਂ ਤੁਹਾਨੂੰ ਹੋਰ ਦੂਸਰੇ ਮੰਦਰ ਉਹ ਦਿਖਾਵਾਂਗੇ। ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ। ਇਹ ਹੈ ਜੀ ਇੱਥੇ ਮੰਦਿਰ ਅਤੇ ਨਾਲ ਜਿਹੜਾ ਲੰਗਰ ਹਾਲ। ਇਹ ਆਸ਼ਰਮ ਦੇ ਵਿੱਚ ਦੁਕਾਨਾਂ ਜੋ ਕਿ ਬੜੀਆਂ ਸਜੀਆਂ ਹੋਈਆਂ। ਹੁਣ ਅਸੀਂ ਤੁਹਾਨੂੰ ਅੱਗੇ ਹੋਰ ਮੰਦਿਰ ਵੀ ਦਿਖਾਵਾਂਗੇ।
ਇਹ ਕ੍ਰਿਸ਼ਨ ਜੀ ਦਾ ਮੰਦਿਰ ਹੈ ਜੀ। ਲਓ ਜੀ, ਇਹ ਮਾਤਾ ਲਾਲ ਦੇਵੀ ਮੰਦਿਰ ਟਰਸਟ ਰਜਿਸਟਰਡ ਅੰਮ੍ਰਿਤਸਰ। ਇਹ ਆਪਣੀ ਨੰਦੀ ਜੀ ਆ। ਇਸ ਮੰਦਿਰ ਵਿੱਚ ਦੇਵੀ ਦੇਵਤਿਆਂ ਦੀਆਂ ਬਹੁਤ ਫੋਟੋ ਲੱਗੀਆਂ ਹੋਈਆਂ। ਤੁਹਾਨੂੰ ਅਸੀਂ ਹਰ ਇੱਕ ਫੋਟੋ, ਹਰ ਇੱਕ ਜਿਹੜੀ ਮੂਰਤੀ ਦਿਖਾਵਾਂਗੇ। ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ। ਜੇਕਰ ਤੁਸੀਂ ਇਸ ਚੈਨਲ ਨਾਲ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਇਹ ਹੈ ਜੀ ਨੰਦੀ ਜੀ। ਬੱਚੇ ਉੱਪਰ ਚੜ੍ਹ ਕੇ ਨੰਦੀ ਜੀ ਦੇ ਕੰਨ ਵਿੱਚ ਕੁਝ ਕਹਿ ਰਹੇ ਆ। ਇਹ ਹੈ ਜੀ ਵੱਖ-ਵੱਖ ਦੇਵੀ ਦੇਵਤਿਆਂ ਦੀਆਂ ਮੂਰਤੀਆਂ, ਜੋ ਕਿ ਤੁਹਾਨੂੰ ਅਸੀਂ ਸਕਰੀਨ ਤੇ ਦਿਖਾ ਰਹੇ ਹਾਂ। ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ। ਸ਼ਰਧਾਲੂ ਦੂਰ ਦੁਰਾਡੇ ਤੋਂ ਆ ਕੇ ਇਸ ਮੰਦਿਰ ਵਿੱਚ ਦਰਸ਼ਨ ਕਰ ਰਹੇ ਆ। ਇਹ ਹੈ ਜੀ ਸਾਹਮਣੇ ਗੁਫਾ, ਜੋ ਅਸੀਂ ਤੁਹਾਨੂੰ ਸਕਰੀਨ ਤੋਂ ਦਿਖਾ ਰਹੇ ਹਾਂ, ਜੋ ਕਿ ਦੇਖਣ ਲਾਇਕ ਹੈ। ਇਹ ਹੈ ਜੀ ਵੱਖ-ਵੱਖ ਦੇਵੀ ਦੇਵਤਿਆਂ ਦੀਆਂ ਮੂਰਤੀਆਂ। ਸ਼ਰਧਾਲੂ ਦਰਸ਼ਨ ਕਰਨ ਆਏ ਹੋਏ ਨੇ। ਇਹ ਪੁਜਾਰੀ ਜੀ ਇੱਥੇ ਪ੍ਰਸ਼ਾਦ ਦੇ ਰਹੇ ਨੇ। ਲਓ ਜੀ, ਅਸੀਂ ਤੁਹਾਨੂੰ ਮੰਦਿਰ ਵਿੱਚ ਦਰਸ਼ਨ ਕਰਾਤੇ। ਹੁਣ ਅਸੀਂ ਤੁਹਾਨੂੰ ਬਾਹਰ ਹੋਰ ਜਿਹੜੇ ਦੂਸਰੇ ਮੰਦਿਰ ਆ, ਉਹਨਾਂ ਦੇ ਦਰਸ਼ਨ ਕਰਾਵਾਂਗੇ। ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ।
ਹੁਣ ਅਸੀਂ ਤੁਹਾਨੂੰ ਉਹ ਸਥਾਨ ਦੇ ਦਰਸ਼ਨ ਕਰਾਵਾਂਗੇ ਜਿਸ ਥਾਂ ਤੇ ਅਸ਼ਵਮੇਧ ਯੱਗ ਦਾ ਘੋੜਾ lavkush ਜੀ ਨੇ ਬੰਨ੍ਹਿਆ ਸੀ। ਇਹ ਹੈ ਜੀ ਉਹ ਮੰਦਿਰ ਜਿੱਥੇ lavkush ਜੀ ਨੇ ਅਸ਼ਵਮੇਧ ਯੱਗ ਦਾ ਘੋੜਾ ਜਿਹੜਾ ਬੰਨ੍ਹਿਆ ਸੀ। ਇਹ ਹੈ ਜੀ ਉਹ ਬ੍ਰਿਕਸ਼ ਜਿਸ ਥਾਂ ਤੇ lavkush ਜੀ ਨੇ ਘੋੜੇ ਨੂੰ ਬੰਨ੍ਹਿਆ ਸੀ। ਤੁਹਾਨੂੰ ਸਕਰੀਨ ਤੇ ਸ਼ੇਅਰ ਕਰਤਾ, ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ। ਇਹ ਹੈ ਜੀ lavkush ਜੀ ਦੀ ਪਾਠਸ਼ਾਲਾ ਜਿੱਥੇ ਉਹਨਾਂ ਨੇ ਵਿੱਦਿਆ ਭਗਵਾਨ ਵਾਲਮੀਕੀ ਜੀ ਤੋਂ ਪ੍ਰਾਪਤ ਕੀਤੀ ਸੀ। ਇਹ ਹੈ ਉਹ ਸਥਾਨ ਜਿੱਥੇ lavkush ਜੀ ਨੇ ਭਗਵਾਨ ਵਾਲਮੀਕੀ ਜੀ ਤੋਂ ਵਿੱਦਿਆ ਪ੍ਰਾਪਤ ਕੀਤੀ ਸੀ। ਇਹ ਹੈ ਜੀ ਪਾਠਸ਼ਾਲਾ। ਲਓ ਜੀ, ਅਸੀਂ ਤੁਹਾਨੂੰ ਇਹਦੇ ਦਰਸ਼ਨ ਕਰਾਤੇ। ਉਹ ਪਾਵਨ ਕੁਟੀਆ ਜਿੱਥੇ lavkush ਜੀ ਦਾ ਜਨਮ ਹੋਇਆ ਸੀ, ਇਹ ਸੀਤਾ ਮਾਤਾ ਜੀ ਦੀ ਕੁਟੀਆ ਹੈ। ਇਸ ਥਾਂ ਤੇ ਜਿਹੜਾ lavkush ਜੀ ਦਾ ਜਨਮ ਹੋਇਆ ਸੀਗਾ, ਇਹਦੇ ਦਰਸ਼ਨ ਕਰੋ। ਤੁਹਾਨੂੰ ਸਕਰੀਨ ਤੇ ਜਿਹੜੀ ਹੈ ਸ਼ੇਅਰ ਕਰਤੀ। ਹਾਂਜੀ, ਇਹ ਹੈ ਜੀ ਬਜਰੰਗਬਲੀ ਜੀ ਦੀ ਮੂਰਤੀ, ਸਰੋਵਰ। ਹੁਣ ਅਸੀਂ ਤੁਹਾਨੂੰ ਬਾਹਰ ਲੈ ਕੇ ਜਾਵਾਂਗੇ, ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ।
ਇਹ ਹੈ ਜੀ ਆਸ਼ਰਮ ਦੇ ਬਾਹਰ ਮੰਦਿਰ, ਦੇ ਦਰਸ਼ਨ ਕਰੋ। ਜੇਕਰ ਤੁਹਾਨੂੰ ਸਾਡਾ ਇਹ ਬਲੌਗ ਚੰਗਾ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਰੱਬ ਰਾਖਾ, ਹੱਸਦੇ ਰਹੋ, ਵਸਦੇ ਰਹੋ।